ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਨੇ ਵੱਡੇ ਵੱਡੇ ਰਾਜੇ ਮਹਾਰਾਜੇ ਵੀ ਸੱਚ ਅੱਗੇ ਝੁਕ ਜਾਂਦੇ ਹਨ, ਪਰ ਜਿਹੜਾ ਪਰਮਾਤਮਾ ਦਾ ਨਾਮ ਯਾਦ ਰੱਖਦਾ ਹੈ, ਉਹ ਕਦੇ ਡੋਲਦਾ ਨਹੀਂ, ਕਦੇ ਡਿੱਗਦਾ ਨਹੀਂ।
ਹਾਂਜੀ, ਬਿਲਕੁਲ।
ਤੇ ਅੱਜ ਸ੍ਰੀ ਦਰਬਾਰ ਸਾਹਿਬ ਤੋਂ ਆਇਆ ਹੁਕਮਨਾਮਾ ਇਸੇ ਸਦੀਵੀ ਸ਼ਾਂਤੀ ਦਾ ਮਤਲਬ ਰਾਹ ਦੱਸਦਾ ਹੈ।
ਬਿਲਕੁਲ ਜੀ, ਇਹ ਬਾਣੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਸੱਤ ਸੌ ਇਕੱਤੀ ਉੱਤੇ।
ਤੇ ਰਾਗ ਹੈ ਸੂਹੀ।
ਰਾਗ ਸੂਈ।
ਅੱਛਾ, ਇਹ ਤਾਂ ਵੈਸੇ ਹੀ ਬਹੁਤ ਪਿਆਰਾ ਰਾਗ ਹੈ, ਪ੍ਰੇਮ ਤੇ ਤਾਂਘ ਵਾਲਾ।
ਹਾਂਜੀ, ਡੂੰਘੇ ਪ੍ਰੇਮ ਤੇ ਤਾਂਘ ਦਾ ਰਾਗ ਹੈ ਇਹ।
ਤਾਂ ਆਓ ਗੁਰੂ ਸਾਹਿਬ ਦੇ ਬਚਨਾਂ ਦੀ ਵਿਚਾਰ ਕਰੀਏ। ਸ਼ੁਰੂਆਤ ਕਿਵੇਂ ਹੁੰਦੀ ਹੈ?
ਗੁਰੂ ਸਾਹਿਬ ਸ਼ੁਰੂ ਕਰਦੇ ਹਨ, ਹਰ ਹਰ ਨਾਮ ਭਜਿਓ ਪੁਰਖੋਤਮ, ਸਭ ਬਿਨਸੇ ਦਾਲਦ ਦਲਗਾ।
ਹੂੰ
ਭਉ ਜਨਮ ਮਰਨਾ ਮੇਟਿਓ ਗੁਰ ਸਬਦੀ, ਹਰ ਅਸਥਿਰ ਸੇਵ ਸੁਖ ਸਮਗਾ।
ਯਾਨੀ ਕਿ ਉਸ ਸਭ ਤੋਂ ਉੱਤਮ ਪੁਰਖ ਪਰਮਾਤਮਾ ਦਾ ਨਾਮ ਜਪਣ ਨਾਲ,
ਹਾਂਜੀ, ਸਾਰੇ ਦੁੱਖ ਦਰਿੱਦਰ, ਉਹਦੇ ਲਈ ਦਾਲਦ ਦਲਗਾ ਲਿਖਿਆ ਹੈ, ਸਭ ਨਾਸ਼ ਹੋ ਜਾਂਦੇ ਨੇ।
ਅੱਛਾ।
ਤੇ ਸਿਰਫ ਇਹੀ ਨਹੀਂ, ਗੁਰੂ ਦੇ ਸ਼ਬਦ ਰਾਹੀਂ ਜਨਮ ਮਰਨ ਦਾ ਡਰ ਵੀ ਖਤਮ ਹੋ ਜਾਂਦਾ ਹੈ।
ਤੇ ਫਿਰ ਉਸ ਸਦਾ ਥਿਰ ਪ੍ਰਭੂ ਦੀ ਸੇਵਾ ਨਾਲ ਅਡੋਲ ਸੁਖ ਮਿਲਦਾ ਹੈ, ਸੁਖ ਸਮਘਾ।
ਬਿਲਕੁਲ, ਅਸਲ ਸ਼ਾਂਤੀ, ਅਸਲ ਟਿਕਾਓ।
ਇਹ ਸਿਰਫ ਬਾਹਰੀ ਦੁੱਖਾਂ ਦੀ ਗੱਲ ਨਹੀਂ ਲੱਗ ਰਹੀ ਮੈਨੂੰ, ਇਹ ਤਾਂ ਅੰਦਰ ਦੀ ਬੇਚੈਨੀ ਦੀ ਗੱਲ ਵੀ ਹੈ, ਉਹ ਜਿਹੜੀ ਖਿੱਚ ਸਾਨੂੰ ਭਜਾਈ ਰੱਖਦੀ ਹੈ।
ਸਹੀ ਗੱਲ ਹੈ, ਅੰਦਰੂਨੀ ਦੁੱਖਾਂ ਦੀ ਗੱਲ ਹੈ। ਤੇ ਗੁਰੂ ਸਾਹਿਬ ਕਹਿ ਰਹੇ ਨੇ, ਇਲਾਜ ਬੜਾ ਸਿੱਧਾ ਹੈ, ਨਾਮ, ਪ੍ਰਭੂ ਦਾ ਨਾਮ ਸਿਮਰੋ।
ਹਾਂਜੀ। ਫਿਰ ਰਹਾਉ ਦੀ ਤੁਕ ਆਂਦੀ ਹੈ, ਜੋ ਕਿ ਸ਼ਬਦ ਦਾ ਕੇਂਦਰੀ ਭਾਵ ਹੁੰਦੀ ਹੈ, ਹੈ ਨਾ?
ਜੀ ਹਾਂ, ਰਹਾਉ ਦੀ ਤੁਕ ਵਿੱਚ ਗੁਰੂ ਸਾਹਿਬ ਆਪਣਾ ਇੱਕ ਤਰ੍ਹਾਂ ਨਾਲ ਨਿੱਜੀ ਅਨੁਭਵ ਦੱਸਦੇ ਨੇ, ਆਪਣਾ ਸਮਰਪਣ।
ਕੀ ਕਹਿੰਦੇ ਨੇ ਗੁਰੂ ਸਾਹਿਬ?
ਮੇਰੇ ਮਨ ਭਜ ਰਾਮ ਨਾਮ ਅਤ ਪਿਰਘਾ, ਮੈਂ ਮਨ ਤਨ ਅਰਪ ਧਰਿਓ ਗੁਰ ਆਗੇ, ਸਿਰ ਵੇਚ ਲਿਓ ਮੁੱਲ ਮਹਾਗਾ। ਰਹਾਉ।
ਵਾਹ! ਹੇ ਮੇਰੇ ਮਨ, ਸਭ ਤੋਂ ਪਿਆਰੇ ਪ੍ਰਭੂ ਦਾ ਨਾਮ ਸਿਮਰ। ਮੈਂ ਆਪਣਾ ਮਨ ਤਨ ਸਭ ਕੁਝ ਗੁਰੂ ਅੱਗੇ ਭੇਟ ਕਰ ਦਿੱਤਾ ਹੈ ਤੇ ਫਿਰ ਆਪਣਾ ਸਿਰ ਵੀ ਇਸ ਅਨਮੋਲ ਨਾਮ ਦੇ ਬਦਲੇ ਵੇਚ ਦਿੱਤਾ ਹੈ।
ਹਾਂਜੀ।
ਸਿਰ ਵੇਚ ਲਿਓ, ਇਸ ਦਾ ਕੀ ਮਤਲਬ ਹੈ? ਇਹ ਤਾਂ ਮਤਲਬ ਬਹੁਤ ਵੱਡੀ ਗੱਲ ਲੱਗਦੀ ਹੈ।
ਦੇਖੋ, ਇਹ ਅਸਲ ਵਿੱਚ ਹਉਮੈ ਦਾ, ਮੈਂ ਮੇਰੀ ਦਾ ਪੂਰਨ ਤਿਆਗ ਹੈ। ਇਹ ਕੋਈ ਦੁਨਿਆਵੀ ਸੌਦਾ ਨਹੀਂ ਹੈ।
ਅੱਛਾ।
ਇਹ ਤਾਂ ਪ੍ਰੇਮ ਵਿੱਚ ਕੀਤਾ ਗਿਆ ਸਮਰਪਣ ਹੈ। ਜਦੋਂ ਆਪਣਾ ਆਪਾ, ਆਪਣੀ ਹਉਮੈ, ਆਪਣਾ ਸਭ ਕੁਝ ਗੁਰੂ ਨੂੰ ਸੌਂਪ ਦਿੱਤਾ, ਤਾਂ ਬਦਲੇ ਵਿੱਚ ਕੀ ਮਿਲਿਆ?
ਹਾਂਜੀ।
ਅਨਮੋਲ ਨਾਮ ਦੀ ਦਾਤ, ਮੁੱਲ ਮਹਾਗਾ, ਬਹੁਤ ਕੀਮਤੀ ਮੁੱਲ ਤੇ।
ਤਾਂ ਇਹ ਡਰ ਕਰਕੇ ਨਹੀਂ, ਸਗੋਂ ਪ੍ਰੇਮ ਕਰਕੇ ਤੇ ਮੁਕਤੀ ਦੀ ਤਾਂਘ ਵਿੱਚ ਕੀਤਾ ਸਮਰਪਣ ਹੈ।
ਬਿਲਕੁਲ, ਹਉਮੈ ਤੋਂ ਆਜ਼ਾਦੀ ਲਈ।
ਸਮਝ ਆ ਗਿਆ। ਪਹਿਲਾਂ ਨਾਮ ਦੀ ਮਹਿਮਾ, ਫਿਰ ਆਪਣਾ ਆਪਾ ਵਾਰਨ ਦੀ ਗੱਲ। ਇਸ ਤੋਂ ਬਾਅਦ ਗੁਰੂ ਸਾਹਿਬ ਦਾ ਧਿਆਨ ਦੁਨਿਆਵੀ ਤਾਕਤਾਂ ਵੱਲ ਜਾਂਦਾ ਹੈ, ਹੈ ਨਾ?
ਹਾਂਜੀ, ਬਿਲਕੁਲ। ਅਗਲੀ ਤੁਕ ਵਿੱਚ ਉਹਨਾਂ ਦੀ ਗੱਲ ਹੈ ਜਿਹੜੇ ਦੁਨੀਆ ਦੇ ਰੰਗ ਰਸਾਂ ਵਿੱਚ, ਰੰਗ ਤਮਾਸ਼ਿਆਂ ਵਿੱਚ ਗੁਆਚੇ ਪਏ ਨੇ।
ਕੀ ਫਰਮਾਉਂਦੇ ਨੇ?
ਨਰਪਤ ਰਾਜੇ ਰੰਗ ਰਸ ਮਾਣੈ, ਬਿਨ ਨਾਵੇਂ ਪਕੜ ਖੜੇ ਸਭ ਕਲਗਾ, ਧਰਮਰਾਏ ਸਿਰ ਡੰਡ ਲਗਾਣਾ, ਫਿਰ ਪਛਤਾਣੇ ਹੱਥ ਫਲਗਾ।
ਹੂੰ ਮਤਲਬ ਭਾਵੇਂ ਵੱਡੇ ਵੱਡੇ ਰਾਜੇ ਮਹਾਰਾਜੇ ਦੁਨੀਆ ਦੇ ਸਾਰੇ ਸੁੱਖ ਭੋਗ ਰਹੇ ਹੋਣ, ਪਰ ਜੇ ਨਾਮ ਨਹੀਂ ਨਾ ਸਿਮਰਿਆ,
ਹਾਂ, ਤਾਂ ਧਰਮਰਾਜ ਦੇ ਦਰਬਾਰ ਵਿੱਚ ਬੇਵਸ ਖੜੇ ਹੁੰਦੇ ਨੇ, ਪਕੜੀ ਖੜੇ ਸਭ ਕਲਗਾ।
ਅੱਛਾ।
ਉੱਥੇ ਫਿਰ ਉਹਨਾਂ ਦੇ ਕਰਮਾਂ ਦਾ ਹਿਸਾਬ ਹੁੰਦਾ ਹੈ, ਡੰਡ ਮਿਲਦਾ ਹੈ ਤੇ ਫਿਰ ਉਹ ਹੱਥ ਮਲਦੇ ਹੋਏ ਪਛਤਾਉਂਦੇ ਨੇ, ਪਰ ਉਦੋਂ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ।
ਇਹ ਤਾਂ ਸਿੱਧੀ ਚੇਤਾਵਨੀ ਹੈ ਕਿ ਭਾਈ ਦੁਨਿਆਵੀ ਤਾਕਤ, ਪੈਸਾ, ਸ਼ੋਹਰਤ, ਇਹ ਸਭ ਆਉਣ ਜਾਣ ਵਾਲੀਆਂ ਚੀਜ਼ਾਂ ਨੇ।
ਬਿਲਕੁਲ ਜੀ, ਨਾਸ਼ਵਾਨ ਹਨ। ਅਸਲ ਸ਼ਕਤੀ ਤੇ ਸਦੀਵੀ ਸਹਾਰਾ ਤਾਂ ਸਿਰਫ ਨਾਮ ਹੈ। ਨਾਮ ਤੋਂ ਬਿਨਾਂ ਵੱਡੇ ਤੋਂ ਵੱਡਾ ਰਾਜਾ ਵੀ ਅੰਤ ਵੇਲੇ ਲਾਚਾਰ ਹੋ ਜਾਂਦਾ ਹੈ।
ਗੁਰੂ ਸਾਹਿਬ ਸਾਨੂੰ ਅਸਲੀਅਤ ਦਿਖਾ ਰਹੇ ਨੇ। ਅੱਛਾ, ਇਹ ਸਿੱਖਿਆ ਦੇਣ ਤੋਂ ਬਾਅਦ ਫਿਰ ਗੁਰੂ ਸਾਹਿਬ ਅਰਦਾਸ ਦੀ ਅਵਸਥਾ ਵਿੱਚ ਆ ਜਾਂਦੇ ਨੇ। ਇਹ ਬਦਲਾਅ ਬਹੁਤ ਖੂਬਸੂਰਤ ਲੱਗਿਆ ਮੈਨੂੰ।
ਹਾਂਜੀ, ਇਹ ਬਹੁਤ ਪਿਆਰਾ ਪੱਖ ਹੈ ਬਾਣੀ ਦਾ। ਹੁਣ ਆਤਮਾ ਦੀ ਨਿਮਰਤਾ ਭਰੀ ਪੁਕਾਰ ਹੈ, ਇੱਕ ਬੇਨਤੀ ਹੈ।
ਕਿਵੇਂ?
ਹਰ ਰਾਖੁ ਰਾਖੁ ਜਨ ਕਿਰਮ ਤੁਮਾਰੇ, ਸਰਣਾਗਤ ਪੁਰਖ ਪ੍ਰਤਪਲੰਗਾ।
ਵਾਹ!
ਦਰਸ਼ਨ ਸੰਤ ਦੇਹੁ ਸੁਖ ਪਾਵੈ, ਪ੍ਰਭ ਲੋਚ ਪੂਰ ਜਨ ਤੁਮਗਾ।
ਹੇ ਪਾਲਣਹਾਰ ਪ੍ਰਭੂ, ਮੈਂ ਤੇਰਾ ਨਿਮਾਣਾ ਜਿਹਾ ਕੀੜਾ ਹਾਂ, ਮੇਰੀ ਰੱਖਿਆ ਕਰ, ਮੈਨੂੰ ਬਚਾ ਲੈ, ਮੈਂ ਤੇਰੀ ਸ਼ਰਨ ਵਿੱਚ ਆਇਆ ਹਾਂ।
ਹਾਂਜੀ।
ਮੈਨੂੰ ਆਪਣੇ ਸੰਤਾਂ ਦਾ ਦਰਸ਼ਨ ਬਖਸ਼ ਤਾਂ ਜੋ ਮੈਨੂੰ ਸੁੱਖ ਮਿਲੇ।
ਹੂੰ
ਹੇ ਪ੍ਰਭੂ, ਮੇਰੇ ਇਸ ਦਾਸ ਦੀ ਇਹ ਤਾਂਘ, ਇਹ ਇੱਛਾ ਪੂਰੀ ਕਰ।
ਹੂੰ
ਇੱਥੇ ਸੰਤ ਤੋਂ ਕੀ ਭਾਵ ਹੈ?
ਦੇਖੋ, ਇੱਥੇ ਸੰਤ ਤੋਂ ਭਾਵ ਹੈ ਗੁਰਮੁਖ ਪਿਆਰੇ, ਜਿਨ੍ਹਾਂ ਦੇ ਮਿਲਾਪ ਨਾਲ ਪ੍ਰਭੂ ਦਾ ਰਾਹ ਲੱਭਦਾ ਹੈ।
ਅੱਛਾ।
ਜਿਨ੍ਹਾਂ ਦੇ ਦਰਸ਼ਨ ਕੀਤਿਆਂ ਮਨ ਨੂੰ ਸ਼ਾਂਤੀ ਮਿਲਦੀ ਹੈ, ਪ੍ਰਭੂ ਮਿਲਾਪ ਦੀ ਤਾਂਘ ਹੋਰ ਵੱਧਦੀ ਹੈ। ਇਹ ਇੱਕ ਤਰ੍ਹਾਂ ਨਾਲ ਪ੍ਰਭੂ ਨੂੰ ਮਿਲਣ ਦਾ ਜੋ ਵਸੀਲਾ ਹੈ, ਉਸ ਲਈ ਅਰਦਾਸ ਹੈ।
ਯਾਨੀ ਕਿ ਖੋਜੀ ਦੀ ਆਪਣੇ ਪ੍ਰੀਤਮ ਨੂੰ ਪਾਉਣ ਦੀ ਤਾਂਘ ਹੈ ਇਹ।
ਬਿਲਕੁਲ। ਜਦੋਂ ਜੀਵ ਆਪਣੀ ਨਿਮਾਣਤਾ ਮਹਿਸੂਸ ਕਰਦਾ ਹੈ ਤੇ ਪ੍ਰਭੂ ਅੱਗੇ ਝੁਕਦਾ ਹੈ।
ਤੇ ਫਿਰ ਅਖੀਰ ਵਿੱਚ ਗੁਰੂ ਸਾਹਿਬ ਫਿਰ ਪ੍ਰਭੂ ਦੀ ਵਡਿਆਈ ਕਰਦੇ ਨੇ ਤੇ ਨਾਮ ਦੀ ਦਾਤ ਮੰਗਦੇ ਨੇ।
ਜੀ, ਅੰਤਿਮ ਬੰਦ ਵਿੱਚ ਸ਼ਬਦ ਦੀ ਸਮਾਪਤੀ ਹੈ। ਗੁਰੂ ਸਾਹਿਬ ਕਹਿੰਦੇ ਨੇ, ਤੁਮ ਸਮਰੱਥ ਪੁਰਖ ਵੱਡੇ ਪ੍ਰਭ ਸੁਆਮੀ, ਮੋਕੋ ਕੀਜੈ ਦਾਨ ਨਿਮਗਾ।
ਹੂੰ
ਜਨ ਨਾਨਕ ਨਾਮ ਮਿਲੈ ਸੁਖ ਪਾਵੈ, ਹਮ ਨਾਮ ਵਿਟੋਂ ਸਦ ਖੁਮਗਾ।
ਹੂੰ ਹੇ ਮਾਲਕ, ਤੂੰ ਸਭ ਤੋਂ ਵੱਡਾ ਹੈ, ਸਾਰੀਆਂ ਤਾਕਤਾਂ ਦਾ ਮਾਲਕ ਹੈ, ਤੂੰ ਸਮਰੱਥ ਹੈ। ਮੈਨੂੰ ਇੱਕ ਪਲ ਭਰ ਲਈ, ਇੱਕ ਨਿਮਖ ਲਈ ਆਪਣੇ ਨਾਮ ਦਾ ਦਾਨ ਬਖਸ਼।
ਹਾਂਜੀ।
ਦਾਸ ਨਾਨਕ ਆਖਦਾ ਹੈ, ਜਿਸ ਨੂੰ ਨਾਮ ਮਿਲ ਜਾਂਦਾ ਹੈ, ਉਹ ਸੱਚਾ ਸੁੱਖ ਪਾ ਲੈਂਦਾ ਹੈ। ਅਸੀਂ ਤਾਂ ਨਾਮ ਤੋਂ ਸਦਾ ਸਦਕੇ ਜਾਂਦੇ ਹਾਂ।
ਹੂੰ
ਨਾਮ ਵਿਠੋਂ ਸਦ ਕੁਮਕਾ, ਸਦਾ ਕੁਰਬਾਨ ਜਾਣਾ।
ਬਿਲਕੁਲ। ਇੱਥੇ ਫਿਰ ਪ੍ਰਭੂ ਦੀ ਸਮਰੱਥਾ ਨੂੰ ਸਵੀਕਾਰ ਕੀਤਾ ਗਿਆ ਹੈ ਤੇ ਸਭ ਤੋਂ ਵੱਡੀ ਦਾਤ ਨਾਮ ਮੰਗੀ ਗਈ ਹੈ।
ਤੇ ਨਾਲ ਹੀ ਇਹ ਭਾਵ ਹੈ ਕਿ ਨਾਮ ਇੰਨਾ ਮਹਾਨ ਹੈ, ਇੰਨਾ ਕੀਮਤੀ ਹੈ ਕਿ ਇਸ ਤੋਂ ਤਾਂ ਸਦਾ ਹੀ ਕੁਰਬਾਨ ਜਾਣਾ ਬਣਦਾ ਹੈ।
ਪੂਰੇ ਸ਼ਬਦ ਦਾ ਜ਼ੋਰ ਨਾਮ ਦੀ ਮਹਾਨਤਾ ਤੇ ਉਸ ਨਾਲ ਮਿਲਣ ਵਾਲੇ ਸਦੀਵੀ ਸੁੱਖ ਤੇ ਹੈ।
ਹਾਂਜੀ, ਸਾਰਾ ਕੇਂਦਰ ਨਾਮ ਹੀ ਹੈ।
ਤਾਂ ਫਿਰ ਅੱਜ ਦੇ ਇਸ ਪਾਵਨ ਬਚਨ ਦਾ ਸਾਰ ਇਹੀ ਹੋਇਆ ਕਿ ਅਸਲੀ ਬਾਦਸ਼ਾਹੀ ਤਖਤਾਂ ਤਾਜਾਂ ਵਿੱਚ ਨਹੀਂ, ਮਹਿਲਾਂ ਵਿੱਚ ਨਹੀਂ, ਸਗੋਂ ਉਸ ਦਿਲ ਵਿੱਚ ਹੈ, ਉਸ ਹਿਰਦੇ ਵਿੱਚ ਹੈ ਜਿੱਥੇ ਪਰਮਾਤਮਾ ਦਾ ਨਾਮ ਵਸਦਾ ਹੈ।
ਨਹੀਂ, ਬਿਲਕੁਲ ਨਹੀਂ। ਸਹੀ ਗੱਲ ਹੈ, ਦੁਨਿਆਵੀ ਸ਼ਕਤੀਆਂ ਉਹ ਤਾਂ ਆਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਨਾਮ ਦਾ ਆਸਰਾ ਸਦੀਵੀ ਹੈ, ਪੱਕਾ ਹੈ।
ਤੇ ਅਸਲ ਤਾਕਤ ਹਉਮੈ ਛੱਡ ਕੇ Naam simran ਵਿੱਚ ਹੈ।
ਬਿਲਕੁਲ ਜੀ, ਗੁਰੂ ਸਾਹਿਬ ਦਾ ਇਹੀ ਸੰਦੇਸ਼ ਹੈ।
ਅੱਜ ਦੇ ਹੁਕਮਨਾਮੇ ਵਿੱਚ ਇਹ ਗੱਲ ਬਹੁਤ ਖੂਬਸੂਰਤ ਲੱਗੀ, ਨਾਮ ਵਿਟੋਂ ਸਦ ਘੁਮਗਾ, ਨਾਮ ਤੋਂ ਸਦਾ ਸਦਕੇ ਜਾਣਾ। ਇਹ ਸੋਚਣ ਵਾਲੀ ਗੱਲ ਹੈ ਕਿ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਇਸ ਕੁਰਬਾਨੀ ਦੇ ਭਾਵ ਨੂੰ, ਇਸ ਸਮਰਪਣ ਨੂੰ ਕਿਵੇਂ ਅਪਣਾ ਸਕਦੇ ਹਾਂ।
ਹਾਂਜੀ, ਇਹ ਵਿਚਾਰਨ ਵਾਲੀ ਗੱਲ ਹੈ ਸਾਰਿਆਂ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।